ਨਹੀਂ, ਉਧਰ ਜੀ ਬਣਾ ਲਾ।
ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਪਿੰਡ ਲੀਲਾਂ ਮੇਘ ਸਿੰਘ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਅੱਜ ਤੁਹਾਨੂੰ ਇੱਕ ਵਿਕਾਸ ਕਾਰਜਾਂ ਜਿਹੜੀ ਆ ਤਸਵੀਰ ਦਿਖਾਉਣ ਜਾ ਰਹੇ ਹਾਂ। ਤੇ ਇੱਥੇ ਵੱਡੀ ਗਿਣਤੀ ਵਿੱਚ ਜਿਹੜੇ ਪੀੜਤ ਲੋਕਾਂ ਨੇ ਜਿਹੜਾ ਮੀਡੀਆ ਦਾ ਸਹਾਰਾ ਲਿਆ ਤਾਂ ਕਿ ਸਾਨੂੰ ਇਨਸਾਫ ਮਿਲ ਸਕੇ, ਸਾਡੇ ਜਿਹੜੇ ਪਰਿਵਾਰ ਆ ਪਾਣੀ ਦੀਆਂ ਭਿਆਨਕ ਬਿਮਾਰੀਆਂ ਤੋਂ ਸ਼ਿਕਾਰ ਨਾ ਹੋ ਜਾਣ। ਤੇ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਵੀ ਆਹ ਜਿਹੜਾ ਇੱਕ ਬਰਸਾਤੀ ਪਾਣੀ ਖੜਾ ਵਾ ਤੇ ਇਹਨੂੰ ਕਾਫੀ ਰਸਤੇ ਜਿਹੜੇ ਜਾਂਦੇ ਆ। ਤੇ ਇੱਧਰ ਵੀ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਆਹ ਵਹੀ ਦੇ ਵਿੱਚ ਦੇਖ ਲਓ, ਇੱਕ ਆਹ ਘਰ ਆ, ਇਹਦੇ ਵਿੱਚ ਘੱਟ ਤੋਂ ਘੱਟ ਦੋ ਦੋ ਫੁੱਟ ਪਾਣੀ ਦੇ ਕਰੀਬ ਅੰਦਰ ਖੜਾ ਵਾ। ਤੇ ਤੁਹਾਨੂੰ ਇਹ ਜਾਣਕਾਰੀ ਵਿੱਚ ਅਸੀਂ ਵਾਧਾ ਕਰ ਦਿੰਦੇ ਆ ਵੀ ਇੱਥੇ ਪਿੰਡ ਲੀਲਾਂ ਮੇਘ ਸਿੰਘ ਵਿਖੇ ਭੂਆ ਸਤੀ ਦੇ ਨੇੜੇ ਇੱਕ ਛੱਪੜ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਉਸ ਛੱਪੜ ਦੀ ਨਾ ਤਾਂ ਸਫਾਈ ਕੀਤੀ ਗਈ ਆ, ਨਾ ਉੱਥੇ ਪਾਣੀ ਦੀ ਨਿਕਾਸੀ ਆ, ਜਿਸ ਕਰਕੇ ਜਦੋਂ ਥੋੜ੍ਹਾ ਜਿਹਾ ਵੀ ਮੀਂਹ ਆ ਜਾਂਦਾ ਵਾ, ਲੋਕਾਂ ਦੇ ਘਰਾਂ ਵਿੱਚ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਚਲੇ ਜਾਂਦਾ, ਜਿਸ ਕਰਕੇ ਭਿਆਨਕ ਬਿਮਾਰੀਆਂ ਦਾ ਫੈਲਣ ਦਾ ਖਤਰਾ ਵੀ। ਸਾਡੇ ਨਾਲ ਵੱਡੀ ਗਿਣਤੀ ਲੋਕ ਖੜੇ ਆ। ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ, ਵੱਡੀ ਗਿਣਤੀ ਵਿੱਚ ਜਿਹੜੇ ਪੀੜਤ ਲੋਕ ਇੱਥੇ ਸਾਡੇ ਨਾਲ ਅ, ਜੁੜ ਚੁੱਕੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹ ਇਸ ਮਸਲੇ ਨੂੰ ਲੈ ਕੇ ਕੀ ਕਹਿੰਦੇ ਆ। ਆਪਾਂ ਆਓ ਆਪਾਂ ਕਰਦੇ ਹਾਂ ਗੱਲਬਾਤ।
ਦਰਸ਼ਕੋ, ਸਾਡੇ ਨਾਲ ਹੁਣ ਜੁੜ ਚੁੱਕੇ ਆ ਉਹ ਪੀੜਤ ਪਰਿਵਾਰ ਜਿਨ੍ਹਾਂ ਨੇ ਅੱਜ ਮੀਡੀਆ ਦਾ ਸਹਾਰਾ ਲੈਂਦਿਆਂ ਹੋਇਆਂ ਆਪਣਾ ਦੁੱਖ ਦਰਦ ਦੱਸਿਆ ਵੀ ਕਿਸ ਤਰ੍ਹਾਂ ਅਸੀਂ ਨਰਕ ਭਰੀ ਜਿਹੜੀ ਜ਼ਿੰਦਗੀ ਜਿਉਣ ਲਈ ਮਜਬੂਰ ਹਾਂ। ਤੇ ਆਪਾਂ ਇਹਨਾਂ ਨੂੰ ਪੁੱਛਾਂਗੇ ਵੀ ਜਿਹੜਾ ਇਹ ਮਾਮਲਾ ਇਹਨਾਂ ਨੇ ਪਿੰਡ ਦੀ ਪੰਚਾਇਤ ਦੇ ਵਿੱਚ ਜਾਂ ਕੋਈ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਸੀ ਜਾਂ ਨਹੀਂ ਲਿਆਂਦਾ ਸੀਗਾ, ਤੇ ਹੁਣ ਇਹ ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ ਮੰਗ ਵੀ ਕੀ ਕਰਦੇ ਆ। ਆਓ ਆਪਾਂ ਕਰਦੇ ਹਾਂ ਗੱਲਬਾਤ। ਅ, ਸਭ ਤੋਂ ਪਹਿਲਾਂ ਤੁਸੀਂ ਆਪਣੇ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਤੇ ਇਹ ਆਪਣੇ ਛੱਪੜ ਦਾ ਪਾਣੀ ਬਹੁਤ ਨਿਕਾਸੀ ਹੈ ਨਹੀਂ ਇਹਦੀ, ਅਤੇ ਪਾਣੀ ਘਰਾਂ 'ਚ ਵੜਿਆ ਹੋਇਆ ਅਤੇ ਘਰਾਂ ਦੇ ਰਸੋਈਆਂ ਦੇ ਵਿੱਚ ਵੀ ਪਾਣੀ ਹੈਗਾ। ਪੰਚਾਇਤ ਨੂੰ ਕਈ ਵਾਰੀ ਇਹਦੇ ਇਸ ਬਾਰੇ ਚੈਲੰਜ ਕੀਤਾ, ਦੱਸਿਆ ਗਿਆ, ਕੋਈ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਅਤੇ ਹੁਣ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹ ਪਾਣੀ ਦੀ ਗੌਰ ਕੀਤੀ ਜਾਵੇ, ਇਹਦੇ ਘਰਾਂ ਦੇ ਨਿਕਾਸੀ ਕੀਤੀ ਜਾਵੇ ਅਤੇ ਪਾਣੀ ਦਾ ਪ੍ਰਬੰਧ ਚੰਗੀ ਤਰ੍ਹਾਂ ਕੀਤਾ ਜਾਵੇ। ਅਤੇ ਸਾਰੇ ਘਰਾਂ ਦੀ ਹਾਲਤ ਬਹੁਤ ਮਾੜੀ ਆ, ਲਾਂਘਾ ਸਾਰਾ ਕੁਝ ਖਰਾਬ ਆ। ਅਤੇ
ਅ, ਪ੍ਰਧਾਨ ਜੀ, ਤੁਸੀਂ ਇੱਕ ਜ਼ਿੰਮੇਵਾਰ ਅਹੁਦੇ ਤੇ ਕੰਮ ਕਰ ਰਹੇ ਹੋ, ਅ, ਤੁਸੀਂ ਇੱਕ ਇਨਸਾਨੀਅਤ ਜਾਂ ਪੀੜਤ ਲੋਕਾਂ ਦੇ ਹੱਕ ਵਿੱਚ ਹੱਦ ਨਾਅਰਾ ਮਾਰਨ ਪਹੁੰਚੇ ਹੋ।
ਹਾਂਜੀ,
ਇੱਥੇ ਤੁਹਾਡੇ ਮੁਤਾਬਕ ਕਿੰਨੇ ਕੁ ਘਰ ਪੀੜਤ ਆ ਜੀ ਇੱਥੇ?
ਇੱਥੇ ਵੀਹ ਪੱਚੀ ਘਰ ਪੀੜਤ ਆ, ਸਾਰੇ ਪਾਸੇ ਛੱਪੜ ਦੇ ਆਲੇ ਦੁਆਲੇ ਕੋਈ ਕੋਈ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਸਾਰੇ ਘਰਾਂ 'ਚ ਪਾਣੀ ਵੜਿਆ ਹੋਇਆ, ਨਾ ਕੋਈ ਲੰਘ ਸਕਦਾ ਅਤੇ ਸਾਰੇ ਘਰਾਂ 'ਚ ਮਰੀਜ਼ ਬਣੇ ਪਏ ਆ, ਮੱਛਰ ਬਿਮਾਰੀਆਂ ਫੈਲਣ ਦਾ ਪੂਰਾ ਖਤਰਾ ਹੈਗਾ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਫਿਰ ਜਾਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਹਿੰਦੇ ਵੀ ਖਿਆਲ ਰੱਖਿਆ ਜਾਵੇ ਅਤੇ ਇਹਦਾ ਇਹਦੇ ਪਾਣੀ ਦੀ ਨਿਕਾਸੀ ਕੀਤੀ ਜਾਵੇ ਅਤੇ।
ਠੀਕ ਹੈ ਜੀ। ਸਾਡੇ ਨਾਲ ਹੁਣ ਉਹ ਭੈਣ ਜੀ ਵੀ ਜੁੜ ਚੁੱਕੇ ਆ ਜਿਨ੍ਹਾਂ ਦੇ ਘਰ ਦੇ ਅੰਦਰ ਕਾਫੀ ਕਾਫੀ ਫੁੱਟ ਜਿਹੜਾ ਪਾਣੀ ਅੰਦਰ ਚਲਿਆ ਗਿਆ, ਰਸੋਈ ਦੇ ਵਿੱਚ ਪਾਣੀ ਵੀ ਬਦਬੂਰਾ ਫੈਲਿਆ ਵਾ, ਜਿਸ ਕਰਕੇ ਉਹਨਾਂ ਨੂੰ ਜਿਹੜਾ ਖਾਣਾ ਬਣਾਉਣਾ ਵੀ ਬੜਾ ਮੁਸ਼ਕਲ ਹੋਇਆ ਪਿਆ। ਆਓ ਆਪਾਂ ਕਰਦੇ ਉਹਨਾਂ ਨਾਲ ਗੱਲਬਾਤ। ਭੈਣ ਜੀ, ਕੀ ਨਾਮ ਤੁਹਾਡਾ?
ਕਰਮ ਜੀ।
ਇਹ ਕਿੱਥੇ ਘਰ ਆ ਜੀ ਤੁਹਾਡਾ? ਇਸ਼ਾਰਾ ਕਰਕੇ ਦੱਸੋ ਜੀ। ਠੀਕ ਹੈ ਜੀ। ਤੇ ਇਹ ਪਾਣੀ ਖੜੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹ ਪਾਣੀ ਤਾਂ ਵੀਰ ਜੀ ਬਹੁਤ ਟਾਈਮ ਦਾ ਖੜਾ, ਪੰਦਰਾਂ ਵੀਹ ਦਿਨ ਹੋ ਗਏ। ਪਹਿਲਾਂ ਸਫਾਈ ਕਰਾਈ, ਪੰਜ ਛੇ ਸੌ ਰੁਪਈਆ ਦਿੱਤਾ ਤੇ ਦੂਜੇ ਦਿਨ ਫੇਰ ਮੀਂਹ ਪੈ ਗਿਆ, ਫੇਰ ਓਨਾ ਹੀ ਖੜ ਗਿਆ ਆ ਕੇ, ਤੇ ਫੇਰ ਦਿੱਤੇ ਆ ਜਮਾਂਦਾਰਾਂ ਤੋਂ ਸਫਾਈ ਕਰਵਾਈ ਮੈਂ।
ਤੇ ਇੰਨੇ ਬਦਬੂਦਾਰ ਪਾਣੀ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਗੁਜ਼ਾਰਾ ਕਰ ਰਹੇ ਹੋ ਜੀ?
ਐਡੇ ਐਡੇ ਸੁੰਡ ਫਿਰਦੇ, ਅੱਜ ਸਵੇਰੇ ਸਾਰੇ ਵਿਹੜੇ ਦੇ ਵਿੱਚ ਐਡੇ ਐਡੇ ਸੁੰਡ ਫਿਰਦੇ ਸੀ, ਗੰਦੇ ਜੀ ਜੰਤ ਬਾਹਲਾ ਕੁਛ ਫਿਰਦਾ ਇਹਨਾਂ ਦੇ ਵਿੱਚ। ਤੇ ਨਾ ਤਾਂ ਸਾਰੇ ਰਾਹ ਪੱਕੇ ਹੋ ਗਏ, ਆਹ ਰਾਹ ਸਾਡਾ ਪੱਕਾ ਨਹੀਂ ਹੋਇਆ। ਹਾਂ, ਬਹੁਤ ਔਖਾ ਸਾਨੂੰ।
ਦਰਸ਼ਕੋ, ਇੱਕ ਵੱਡਾ ਉੱਭਰ ਕੇ ਸਵਾਲ ਸਾਹਮਣੇ ਆਇਆ, ਸਿਹਤ ਤੇ ਸੁਰੱਖਿਆ ਦੇਣੀ ਇਹ ਸਮੇਂ-ਸਮੇਂ ਦੀਆਂ ਸਰਕਾਰਾਂ ਦਾ ਫਰਜ਼ ਬਣਦਾ। ਇਹ ਕਿੰਨੀ ਕੁ ਸਿਹਤ ਸਮੇਂ-ਸਮੇਂ ਦੀਆਂ ਸਰਕਾਰਾਂ ਲੋਕਾਂ ਦਾ ਧਿਆਨ ਰੱਖ ਰਹੀਆਂ, ਇਹ ਇੱਕ ਮੂੰਹ ਬੋਲਦੀ ਤਸਵੀਰ ਦੱਸ ਰਹੇ ਆ। ਤੇ ਤੁਸੀਂ ਇਹ ਮਾਮਲਾ ਕੋਈ ਨਗਰ ਦੀ ਪੰਚਾਇਤ ਦੇ ਵਿੱਚ ਧਿਆਨ 'ਚ ਲਿਆਂਦਾ ਜੀ?
ਕਿਹਾ ਵੀਰ ਜੀ ਦੋ ਤਿੰਨ ਵਾਰੀ, ਕਈ ਵਾਰ ਕਿਹਾ ਉਹਨਾਂ ਨੂੰ, ਕਹਿੰਦੇ ਹੁਣ ਸਾਡੇ ਵੱਸ ਦੀ ਗੱਲ ਨਹੀਂ ਹੈਗੀ। ਹੁਣ ਉਹਨਾਂ ਨੇ ਐਂ ਕਹਿਤਾ ਮੈਨੂੰ।
ਇਹਦਾ ਕੀ ਕਾਰਨ ਹੈ ਜੀ, ਇੰਨਾ ਪਾਣੀ ਕਿਉਂ ਇਕੱਠਾ ਹੋ ਰਿਹਾ, ਵੱਖ-ਵੱਖ ਰਸਤਿਆਂ 'ਤੇ ਕਿਉਂ ਖੜਾ?
ਛੱਪੜ ਭਰਿਆ ਹੋਇਆ ਵੀਰ ਜੀ, ਛੱਪੜ ਦਾ ਪਾਣੀ ਕਿਤੇ ਗਾਹਾਂ ਨਿਕਲਦਾ ਨਹੀਂ, ਸਫਾਈ ਨਹੀਂ ਹੈਗੀ, ਛੱਪੜ ਦੇ ਵਿੱਚ ਬਹੁਤ ਗੰਦ ਆ।
ਸਫਾਈ ਨਹੀਂ ਹੋਈ ਛੱਪੜ ਦੀ, ਸਫਾਈ ਨਹੀਂ ਹੋਈ।
ਠੀਕ ਹੈ ਜੀ।
ਹਾਂਜੀ।
ਤੇ ਇਹ ਤੁਹਾਡਾ ਘਰ ਹੈ ਜੀ ਇਹ?
ਹਾਂ ਹਾਂ।
ਕਿੰਨਾ ਕੁ ਅੰਦਰ ਪਾਣੀ, ਕਿੰਨੇ ਦਿਨ ਹੋ ਗਏ ਪਾਣੀ ਖੜੇ ਨੂੰ?
ਪਾਣੀ ਤਾਂ ਹੁਣ ਦੋ ਤਿੰਨ ਵਾਰੀ ਖੜ ਹਟਿਆ, ਜਦੋਂ ਮੀਂਹ ਪੈਂਦਾ ਮਾੜਾ ਜਿਹਾ ਉਦੋਂ ਹੀ ਆ ਜਾਂਦਾ।
ਤੁਸੀਂ ਇਕੱਠੇ ਹੋ ਕੇ ਪਿੰਡ ਦੀ ਪੰਚਾਇਤ ਦੇ ਧਿਆਨ 'ਚ ਲਿਆਂਦਾ ਇਹ ਗੱਲ?
ਹਾਂਜੀ, ਲਿਆਂਦਾ ਸੀ, ਲਿਆਂਦਾ ਸੀ, ਕਿਸੇ ਨੇ ਕਿਸੇ ਨੇ ਨਹੀਂ ਸੁਣੀ ਸਾਡੀ, ਉਹਨਾਂ ਨੇ ਨਹੀਂ ਸੁਣੀ, ਕਹਿੰਦੇ ਅਸੀਂ ਨਹੀਂ ਕੁਛ ਕਰ ਸਕਦੇ।
ਠੀਕ ਆ। ਤੇ ਕੀ ਕਿਹਾ ਗਿਆ ਜੀ ਉੱਥੇ? ਤੇ ਹੁਣ ਫਿਰ ਹੁਣ ਫਿਰ ਸਰਕਾਰ ਤੋਂ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਜੀ?
ਮੰਗਦੇ ਵੀ ਇਹ ਹੁਣ ਪਾਣੀ ਦਾ ਕਰੋ ਤੁਸੀਂ ਕਿਸੇ ਪਾਸੇ ਹੱਲ। ਕਿੰਨੇ ਸਾਲ ਹੋ ਗਏ ਸਾਨੂੰ, ਕੋਈ ਅੱਜ ਦਾ ਤਾਂ ਹੈ ਨਹੀਂ, ਹੁਣ ਤਾਂ ਜ਼ਿਆਦਾ ਹੀ ਇੱਕੀ ਦਾ ਜਾਣੀ ਸਾਡਾ ਬਾਹਲਾ ਬੁਰਾ ਹਾਲ ਕਰਤਾ। ਅੱਗੇ ਤਾਂ ਸਫਾਈ ਵੀ ਹੋਈ ਹੈ, ਕਿਉਂ ਕਹੀਏ, ਸਫਾਈ ਵੀ ਕਰੀ ਹੈ ਛੱਪੜ ਦੀ, ਸਾਰਾ ਕੁਝ ਹੋਇਆ। ਇੱਕੀ ਦਾ ਜਾਣੀ ਬਸ ਪੁੱਛਿਆ ਹੀ ਨਹੀਂ ਸਾਨੂੰ ਕਿਸੇ ਨੇ, ਸੁਣਿਆ ਹੀ ਨਹੀਂ।
ਤੁਹਾਡੇ ਮੁਤਾਬਕ ਸਫਾਈ ਹੋਈ ਨੂੰ ਛੱਪੜ ਦੀ ਕਿੰਨਾ ਟਾਈਮ ਹੋ ਗਿਆ ਜੀ ਹੁਣ?
ਪਹਿਲਾਂ ਸਰਪੰਚ ਸੀ ਜਿਹੜਾ, ਉਹਨੇ ਕਰੀ ਆ, ਹੁਣ ਵਾਲੇ ਨੇ ਨਹੀਂ ਕਰੀ।
ਠੀਕ ਹੈ। ਇਹ ਸਰਪੰਚ ਨੇ ਸਫਾਈ ਨਹੀਂ।
ਨਹੀਂ, ਕੋਈ ਵੀ ਨਹੀਂ ਆਇਆ, ਕੋਈ ਵੀ ਨਹੀਂ ਆਇਆ ਸਾਡੇ ਤਾਂ ਇੱਥੇ, ਕਰੀ ਹੋਈ ਨਹੀਂ। ਉਹਨੇ ਕਰੀ ਆ ਪਹਿਲਾਂ ਜ਼ਰੂਰ ਕਰੀ ਆ, ਐਵੇਂ ਕਿਉਂ ਕਹਦੀ, ਦੋ ਤਿੰਨ ਵਾਰੀ ਕਰੀ ਆ।
ਕੋਈ ਨਾਲੀਆਂ ਵਾਲਾ ਨਹੀਂ ਆਉਂਦਾ।
ਹਾਂ, ਕੋਈ ਨਹੀਂ ਆਉਂਦਾ, ਕੋਈ ਨਾਲੀ ਕੱਢਣ ਨਹੀਂ ਆਉਂਦਾ, ਨਾਲੀਆਂ ਵੀ ਆਪ ਹੀ ਸਾਰਾ ਕੁਛ ਆਪ ਹੀ ਕਰਨਾ ਅਸੀਂ।
ਐਡੀਆਂ ਹੋਦੀਆਂ ਭਰੀਆਂ ਪਈਆਂ।
ਦਰਸ਼ਕੋ, ਇਹਨਾਂ ਨੇ ਮੌਜੂਦਾ ਪੰਚਾਇਤ ਤੇ ਇੱਕ ਵੱਡਾ ਦੋਸ਼ ਲਾ ਦਿੱਤਾ ਕਿ ਜਿਹੜੀ ਪਹਿਲਾਂ ਵਾਲੀ ਪੰਚਾਇਤ ਸੀ ਉਹਨਾਂ ਦੇ ਸਮੇਂ ਦੇ ਦੌਰਾਨ ਜਿਹੜੀ ਕਾਫੀ ਸਫਾਈ ਦੇ ਪ੍ਰਬੰਧ ਹੁੰਦੇ ਰਹੇ ਆ, ਜਿਹੜੀ ਇਸ ਵਾਰ ਪੰਚਾਇਤ ਆ ਉਹਨੇ ਕੋਈ ਸਫਾਈ ਦੇ ਵੱਲ ਧਿਆਨ ਰੱਖਿਆ। ਇਹਨਾਂ ਨੇ ਇੱਕ ਮੌਜੂਦਾ ਪੰਚਾਇਤ ਵੀ ਜਿਹੜਾ ਵੱਡਾ ਦੋਸ਼ ਲਾ ਦਿੱਤਾ ਵਾ। ਤੇ ਸਾਡੇ ਨਾਲ ਹੋਰ ਵੀ ਲੋਕ ਜੁੜੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਉਹ ਇਸ ਗੰਭੀਰ ਮਸਲੇ ਨੂੰ ਲੈ ਕੇ ਕੀ ਕਹਿੰਦੇ ਆ। ਤੁਸੀਂ ਬੋਲਣਾ ਕਹਿੰਦੇ ਹੋ? ਕੀ ਨਾਮ ਤੁਹਾਡਾ?
ਅਮਰ ਸਿੰਘ।
ਤੇ ਅੱਜ ਫਿਰ ਤੁਸੀਂ ਮੀਡੀਆ ਦਾ ਸਹਾਰਾ ਲਿਆ ਵਾ, ਅੱਜ ਪੀੜਤਾਂ ਪਾਣੀ ਤੋਂ ਦੁਖੀ ਹੋ ਕੇ ਕੀ ਕਹਿਣਾ ਚਾਹੁੰਦੇ ਆ ਜੀ?
ਲੈ, ਮੇਰਾ ਚਰਸਤੇ ਦੇ ਘਰ ਆ, ਸਾਰੇ ਪਾਸੇ ਪਾਣੀ ਪਾਣੀ ਖੜਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਮੈਂ
ਤੇ ਆਉਣਾ ਜਾਣਾ ਫਿਰ ਕਿਸ ਤਰ੍ਹਾਂ ਆਉਣਾ ਜਾਣਾ ਹੁੰਦਾ, ਕਿ ਕਿਸ ਤਰ੍ਹਾਂ ਲੱਗ ਰਿਹਾ ਵਾ?
ਬਹੁਤ ਔਖਾ ਜੀ,
ਠੀਕ ਆ। ਤੇ ਇਹ ਜਿਹੜਾ ਪਾਣੀ ਆ ਇਹ ਅੱਜ ਅੱਜ ਪਹਿਲੀ ਵਾਰੀ ਖੜਾ ਜਾਂ ਪਹਿਲਾਂ ਵੀ ਖੜਦਾ ਸੀਗਾ?
ਪਹਿਲਾਂ ਵੀ ਖੜਦਾ ਜੀ।
ਠੀਕ ਆ।
ਛੱਪੜ ਦਾ ਆਕਾਰ ਛੋਟਾ ਹੈ
ਹੂੰ।
ਤੇ ਖਪਦਾ ਨਹੀਂ ਪਾਣੀ।
ਠੀਕ ਆ।
ਹਾਂਜੀ,
ਤੇ ਤੁਸੀਂ ਪੰਚਾਇਤ ਦੇ ਮਾਮਲਾ ਧਿਆਨ 'ਚ ਲਿਆਂਦਾ ਸੀ ਵੀ ਸ- ਅਸੀਂ ਸਾਨੂੰ ਮੁਸ਼ਕਲ ਆ ਤੇ?
ਅਸੀਂ ਮੰਗ ਕਰਦੇ ਵੀ ਸੀਵਰੇਜ ਬਣਾ ਕੇ ਬਾਹਰ ਪਾਣੀ ਕੱਢਿਆ ਜਾਵੇ ਪਿੰਡ ਦਾ।
ਹੂੰ। ਠੀਕ ਹੈ ਜੀ।
ਹੂੰ।
ਜੀ।
ਅੱਜ ਫਿਰ ਤੁਸੀਂ ਇਕੱਠੇ ਹੋ ਕੇ ਮੀਡੀਆ ਨੂੰ ਸਹਾਰਾ ਲਿਆ, ਫਿਰ ਕੀ ਮਾਮਲਾ ਅੱਜ?
ਹਾਂਜੀ, ਮਾਮਲਾ ਛੱਪੜ ਦਾ ਜੀ, ਇਹਦਾ ਨਿਕਾਸ ਨਹੀਂ ਹੋ ਰਿਹਾ ਪਾਣੀ ਦਾ ਜੀ।
ਹਾਂ, ਕੀ ਹੈ? ਠੀਕ ਆ। ਠੀਕ ਆ। ਤੇ ਤੁਹਾਡੇ ਘਰਾਂ 'ਚ ਪਾਣੀ ਆ ਰਿਹਾ ਵਾ?
ਹਾਂਜੀ, ਜਿਨ ਹਾਂਜੀ ਆ ਰਿਹਾ ਜੀ, ਅੰਦਰ ਖੜਾ ਜੀ।
ਠੀਕ ਆ। ਇਹ ਇੱਥੇ ਬਦਬੂਦਾਰ ਪਾਣੀ ਆ, ਅੱਜ ਗੋਹਾ ਵੀ ਦੇਖਣ ਨੂੰ ਮਿਲ ਰਿਹਾ, ਮੱਛਰ ਬੜਾ ਫੈਲਿਆ, ਭਿਆਨਕ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਹੋਇਆ ਵਾ।
ਹਾਂਜੀ ਹਾਂਜੀ ਹਾਂਜੀ।
ਇਹ ਪਾਣੀ ਇੱਥੇ ਕਿਉਂ ਆ ਰਿਹਾ, ਕਿਉਂ ਵੱਖ-ਵੱਖ ਰਸਤਿਆਂ ਵਿੱਚ ਗਲੀਆਂ 'ਚ ਪਾਣੀ ਫਿਰਦਾ ਵਾ?
ਇਹਦਾ ਕਾਰਨ ਇਹ ਹੈ ਜੀ ਵੀ ਪਾਣੀ ਦਾ ਨਿਕਾਸ ਹੀ ਨਹੀਂ ਗਾ, ਗਾਂਹ ਨਹੀਂ ਨਿਕਲ ਰਿਹਾ, ਨਾ ਕੋਈ ਸਫਾਈ ਕਰਾਉਂਦਾ ਛੱਪੜ ਦੀ, ਅਤੇ ਘਾਹ ਉੱਗਿਆ ਹੋਇਆ ਆਲੇ ਦੁਆਲੇ।
ਹੂੰ। ਠੀਕ ਆ। ਠੀਕ ਆ ਜੀ। ਹੂੰ।
ਹਾਂਜੀ,
ਤੇ ਆ ਜਿਹੜੀ ਮੌਜੂਦਾ ਸੰ- ਪੰਚਾਇਤ ਆ, ਇਹਨੇ ਸਫਾਈ ਕਿੰਨੀ ਵਾਰੀ ਛੱਪੜ ਦੀ ਕਰਵਾਈ ਆ?
ਨਹੀਂ ਕਰਾਈ ਨਹੀਂ।
ਜਮ੍ਹਾਂ ਨਹੀਂ ਕਰਵਾਈ?
ਨਹੀਂ ਜੀ।
ਤੇ ਤੁਸੀਂ ਉਹ ਮਾਮਲਾ ਧਿਆਨ 'ਚ ਲਿਆਂਦਾ ਸੀ, ਫਿਰ ਕੀ ਕਿਹਾ ਗਿਆ?
ਹਾਂਜੀ, ਲਿਆਂਦਾ ਜੀ, ਬਹੁਤ ਵਾਰੀ ਕਿਹਾ ਜੀ। ਉਹ ਲਾਰੇ ਲੱਪੇ ਲਾਈ ਜਾਂਦੇ ਜੀ, ਕਰਦੇ ਹਾਂ ਐਂ ਕਰਦੇ ਹਾਂ ਬਸ।
ਠੀਕ।
ਅਤੇ ਇੱਕ ਆਹ ਰਾਹ ਦਾ ਬਹੁਤ ਵਾਰੀ ਉਹਨਾਂ ਨੂੰ ਕਹਿ ਹਟੇ ਜੀ, ਆਹ ਦੇਖੋ ਰਾਹ ਦੇ ਵਿੱਚ ਪਾਣੀ ਖੜ੍ਹਾ, ਰਾਹ ਨੀਵਾਂ ਵਾ, ਤੇ ਉਹਨਾਂ ਨੇ ਰਾਹ ਬਾਰੇ ਵੀ ਨਹੀਂ ਸੁਣਿਆ।
ਹੂੰ। ਠੀਕ।
ਬਾਕੀ ਗਲੀਆਂ ਨਾਲੀਆਂ ਦੀ ਕੋਈ ਸਫਾਈ ਨਹੀਂ।
ਹੁਣ ਫਿਰ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਜੀ, ਇਹਦਾ ਪਾਣੀ ਕੱਢਿਆ ਜਾਵੇ, ਸਫਾਈ ਹੋਵੇ ਛੱਪੜ ਦੀ, ਇਹੀ ਅਸੀਂ ਮੰਗ ਕਰਦੇ ਹਾਂ ਇਹਨਾਂ ਤੋਂ, ਤੇ ਇਹ ਘਰ ਆ ਉੱਚਾ ਕੀਤਾ ਜਾਵੇ।
ਠੀਕ ਹੈ।
ਹਾਂਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਤੇ ਤੁਸੀਂ ਅੱਜ ਪੀੜਤ ਪਰਿਵਾਰਾਂ ਦੇ ਆ ਕੇ ਮੋਢੇ ਨਾਲ ਮੋਢਾ ਲਾ ਕੇ ਨਾਲ ਖੜੇ ਆ, ਕੀ ਕੀ ਮਾਮਲਾ ਸੀਗਾ ਤੇ ਕੀ ਕਹਿਣਾ ਚਾਹੁੰਦੇ ਆ ਜੀ?
ਮਾਮਲਾ ਜੀ ਸਾਡੇ ਪਿੰਡ ਦੀ ਪਾਣੀ ਦੀ ਨਿਕਾਸੀ ਦਾ ਵਾ, ਜੋ ਕਿ ਕਾਫੀ ਟਾਈਮ ਤੋਂ, ਲੰਬੇ ਸਮੇਂ ਤੋਂ ਹੀ ਇਹ ਪਾਣੀ ਦੀ ਪ੍ਰੋਬਲਮ ਆ ਸਾਡੀ।
ਹਾਂ,
ਇਹ ਤਕਰੀਬਨ ਮੇਰੇ ਖਿਆਲ ਦੋ ਢਾਈ ਸੌ ਘਰਾਂ ਦਾ ਪਾਣੀ ਆ, ਯਾਨੀ ਪਾਸਾ ਸਾਡੇ ਢਾਈ ਸੌ ਘਰ ਹੈਗੇ ਆ ਜਿਨ੍ਹਾਂ ਦਾ ਸਾਰਾ ਪਾਣੀ ਇੱਥੇ ਆਉਂਦਾ ਹੈ ਛੱਪੜ ਦੇ ਵਿੱਚ।
ਠੀਕ ਹੈ ਜੀ,
ਛੱਪੜ ਦੀ ਕੋਈ ਸਫਾਈ ਨਹੀਂ ਗੀ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਸਾਡੇ ਪਾਣੀ ਦਾ ਨਿਕਾਸ ਹੋ ਸਕੇ, ਸਾਡੇ ਜਿਹੜੇ ਇੱਥੋਂ ਦੇ ਨੇੜੇ ਦੇ ਘਰ ਆ ਇਹ ਬਿਮਾਰੀ ਤੋਂ ਬਚੇ ਰਹਿਣ। ਅਸੀਂ ਪ੍ਰਸ਼ਾਸਨ ਨੂੰ ਬਾਰ-ਬਾਰ ਇਹੀ ਬੇਨਤੀ ਕਰਦੇ ਹਾਂ ਵੀ ਜੇ ਤੁਸੀਂ ਸਾਡੀ ਕੋਈ ਸੁਣਵਾਈ ਨਾ ਕੀਤੀ ਤਾਂ ਅਸੀਂ ਇਕੱਠੇ ਹੋ ਕੇ ਫਿਰ ਇੱਕ ਵਿਸ਼ਾਲ ਧਰਨੇ ਦੇ ਰੂਪ ਦੇ ਵਿੱਚ ਰੋਸ ਮਾਰਚ ਕੱਢਾਂਗੇ ਅਤੇ ਅਸੀਂ ਸੜਕ ਵੀ ਰੋਕਾਂਗੇ।
ਠੀਕ ਹੈ ਜੀ। ਤੇ ਤੁਸੀਂ ਇੱਕ ਇਹ ਜਾਣਕਾਰੀ ਨਾਲ ਦੇ ਦਿਓ ਵੀ ਜਿਹੜਾ ਛੱਪੜ ਦਾ ਵਾ, ਛੱਪੜ ਦੇ ਨਾਲ ਜਿਹੜੇ ਕਿੰਨੇ ਕੁ ਰਸਤੇ ਜਾਂਦੇ, ਕਿੰਨੀਆਂ ਕੁ ਗਲੀਆਂ ਪਿੰਡਾਂ ਨਾਲ ਜੁੜਦੀਆਂ ਵਾ?
ਦੇਖੋ ਜੀ, ਚਾਰ ਪੰਜ ਰਸਤੇ ਜਾ ਰਹੇ ਆ। ਇਹ ਮੇਨ ਰਸਤਾ ਵਾ ਜੋ ਗੁਰਦੁਆਰਾ ਸਾਹਿਬ ਨੂੰ ਆ ਰਿਹਾ ਵਾ, ਅਤੇ ਜਿਹੜੇ ਸ਼ਮਸ਼ਾਨ ਘਾਟ ਨੂੰ ਵੀ ਇਹੀ ਜਾ ਰਿਹਾ ਰਸਤਾ, ਗੁਰਦੁਆਰਾ ਸਾਹਿਬ ਨੂੰ ਵੀ ਇਹੀ ਜਾ ਰਿਹਾ ਵਾ। ਗੁਰਦੁਆਰਾ ਸਾਹਿਬ ਨੂੰ ਆਉਣ ਨੂੰ ਉੱਪਰ ਦੀ ਲੋਕਾਂ ਨੂੰ ਘੁੰਮ ਕੇ ਆਉਣਾ ਪੈਂਦਾ, ਸਾਰਾ ਪਿੰਡ ਬਗਲ ਕੇ। ਜਿਹੜੇ ਇਹ ਘਰ ਆ, ਸਵੇਰੇ ਅੱਜ ਦੋ ਦਿਨ ਹੋ ਗਏ ਬਾਰਿਸ਼ ਪੈਂਦੀ ਨੂੰ, ਪਹਿਲਾਂ ਵੀ ਬਾਰਿਸ਼ ਪਈ ਆ, ਹੁਣ ਵੀ ਪਈ ਆ। ਇਹ ਸਵੇਰੇ ਗੁਰਦੁਆਰਾ ਸਾਹਿਬ ਜਾਂਦੇ ਆ, ਇਹ ਘਰਾਂ ਦੇ ਗੁਰਦੁਆਰਾ ਸਾਹਿਬ ਨਹੀਂ ਜਾ ਸਕਦੇ। ਦੱਸੋ, ਅਸੀਂ ਗੁਰੂ ਘਰ ਨਹੀਂ ਆਪਦੇ ਜਾ ਸਕਦੇ ਪਾਣੀ ਦੀ ਪ੍ਰੋਬਲਮ ਤੋਂ, ਅਸੀਂ ਹੋਰ ਕੀ ਕਰਾਂਗੇ?
ਤੁਸੀਂ ਇੱਕ ਪਤਵੰਤੇ ਸੱਜਣਾ ਦੀ ਸੂਚੀ ਚ ਹੁੰਦੇ ਆ, ਤੁਸੀਂ ਅੱਜ ਪੀੜਤ ਪਰਿਵਾਰਾਂ ਨਾਲ ਖੜੇ ਆ, ਤੁਸੀਂ ਪਿੰਡ ਦੇ ਵਾਸੀ ਵੀ ਹੋ, ਤੇ ਇਹ ਮਾਮਲਾ ਪਿੰਡ ਦੀ ਪੰਚਾਇਤ ਦੇ ਵਿੱਚ ਧਿਆਨ ਵਿੱਚ ਲਿਆਂਦਾ ਗਿਆ ਸੀ?
ਹਾਂਜੀ ਹਾਂਜੀ। ਦੇਖੋ ਜੀ, ਪੰਚਾਇਤ ਦੇ ਚਾਰ ਪੰਜ ਵਾਰੀ ਧਿਆਨ 'ਚ ਲਿਆਂਦਾ ਗਿਆ ਵਾ, ਪੰਚਾਇਤ ਨੇ ਕੋਈ ਸੁਣਵਾਈ ਨਹੀਂ ਕੀਤੀ। ਮੈਂ ਖੁਦ ਵੀ ਸਰਪੰਚ ਸਾਹਿਬ ਨੂੰ ਫੋਨ ਲਾਇਆ ਸੀਗਾ, ਸਰਪੰਚ ਸਾਹਿਬ ਅੱਗਿਓਂ ਜਾਣੀ ਆਨਾਕਾਨੀ ਕਰ ਰਹੇ ਆ, ਉਹਨਾਂ ਨੇ ਕੋਈ ਜਾਣੀ ਸਾਨੂੰ ਠੋਸ ਜਵਾਬ ਨਹੀਂ ਦਿੱਤਾ। ਪਿੰਡ ਦੇ ਵਿੱਚ ਹੋਰ ਵਿਕਾਸ ਹੋਏ ਆ, ਸਿਰਫ ਇਸੇ ਛੱਪੜ ਦਾ ਆਹ ਗਲੀ ਆ ਜਿਹੜੀ, ਇਹਦੀ ਬਹੁਤ ਵੱਡੀ ਪ੍ਰੋਬਲਮ ਆ। ਸਾਰੇ ਘਰਾਂ ਨੂੰ ਪ੍ਰੋਬਲਮ ਆ। ਇੱਧਰ ਪਾਣੀ ਖੜ੍ਹਾ ਵਾ ਘਰ ਦੇ ਵਿੱਚ ਦੋ ਦੋ ਫੁੱਟ, ਸਾਰੇ ਘਰਾਂ ਦੇ ਵਿੱਚ, ਅੱਗੇ ਕੈਮਰਾਮੈਨ ਦਿਖਾ ਦੇਣ, ਸਾਰੇ ਘਰਾਂ ਦੇ ਵਿੱਚ ਦੋ ਦੋ ਫੁੱਟ ਪਾਣੀ ਖੜ੍ਹਾ ਵਾ।
ਠੀਕ ਹੈ ਜੀ। ਫਿਰ ਹੁਣ ਕੀ ਕੀ ਮੰਗ ਕਰਦੇ ਹੋ ਫਿਰ?
ਠੀਕ ਹੈ ਜੀ। ਅਸੀਂ ਮੰਗ ਕਰਦੇ ਹਾਂ ਜਿਹੜੇ ਪਿੰਡ ਦੇ ਜ਼ਿੰਮੇਵਾਰ ਬੰਦੇ ਆ, ਜਿਹੜੇ ਪੰਚਾਇਤ ਲਾ ਲਓ ਜਾਂ ਹੁਣ ਆਪਣੇ ਮੰਨ ਲਓ ਚੋਣ ਜਾਬਤਾ ਲੱਗ ਗਿਆ ਤਾਂ ਜਿਨ੍ਹਾਂ ਨੂੰ ਚਾਰਜ ਦਿੱਤਾ ਗਿਆ ਵਾ ਸਰਕਾਰ ਵੱਲੋਂ, ਪ੍ਰਸ਼ਾਸਨ ਉਹ ਇਸ ਚੀਜ਼ ਦਾ ਹੱਲ ਕਰਵਾਉਣ, ਨਹੀਂ ਤਾਂ ਫਿਰ ਅਸੀਂ ਤੁਹਾਨੂੰ ਦੱਸਤਾ ਜਿਹੜੀ ਜਨਤਾ ਦੀ ਆਵਾਜ਼ ਆ, ਅਸੀਂ ਇਹਨੂੰ ਅੱਗੇ ਲਿਜਾਣ ਦੇ ਲਈ ਧਰਨਾ ਵੀ ਲਾਵਾਂਗੇ ਜਾਂ ਰੋਸ ਮੁਜ਼ਾਹਰੇ ਵੀ ਕਰਾਂਗੇ ਅਤੇ ਸਾਡੀ ਸੁਣਵਾਈ ਹੋਣੀ ਚਾਹੀਦੀ ਆ। ਫਿਰ ਸਾਨੂੰ ਪ੍ਰਸ਼ਾਸਨ ਨਾ ਕਵੇ ਵੀ ਇਹ ਗਲਤ ਕੰਮ ਹੋਇਆ ਜਾਂ ਕਿੱਦਾਂ ਹੋਇਆ, ਵੀ ਜੋ ਵੀ ਆ ਸਾਡੀ ਸਫਾਈ ਦਾ ਅਤੇ ਪਾਣੀ ਦਾ ਨਿਕਾਸ ਹੋਣਾ ਚਾਹੀਦਾ।
ਠੀਕ। ਕਿਸ ਨੇ ਬੋਲਣਾ? ਦਰਸ਼ਕੋ, ਸਾਡੇ ਨਾਲ ਹੁਣ ਜੁੜ ਚੁੱਕੇ ਆ ਜਗਰਾਉਂ ਦੇ ਮਾਨਯੋਗ ਬੀਡੀਪੀਓ ਮੈਡਮ ਵੀਨਾ ਕੁਮਾਰੀ ਜੀ, ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅ, ਮੈਡਮ, ਸਭ ਤੋਂ ਪਹਿਲਾਂ ਤੁਸੀਂ ਆਪਣੇ ਚੈਨਲ ਦਾ ਧੰਨਵਾਦ ਕਰਦੇ ਹਾਂ ਜੀ।
ਧੰਨਵਾਦ ਜੀ।
ਤੇ ਮੈਡਮ, ਇੱਕ ਲੀਲਾਂ ਮੇਘ ਸਿੰਘ ਆ, ਲੀਲਾਂ ਮੇਘ ਸਿੰਘ ਦਾ ਇੱਕ ਛੱਪੜ ਦਾ ਮਸਲਾ ਵਾ। ਨਾ ਤਾਂ ਉਹ ਛੱਪੜ ਦੀ ਕੋਈ ਸਫਾਈ ਹੋਈ ਆ, ਨਾ ਕੋਈ ਛੱਪੜ ਦਾ ਨਿਕਾਸੀ ਦੇ ਪ੍ਰਬੰਧ ਆ, ਜਿਸ ਕਰਕੇ ਜਿਹੜਾ ਛੱਪੜ ਦਾ ਓਵਰ ਪਾਣੀ ਹੋ ਕੇ ਲੋਕਾਂ ਦੇ ਘਰਾਂ ਵਿੱਚ ਫੈਲਿਆ ਜੀ। ਰਸਤੇ ਕਾਫੀ ਉੱਥੇ ਲੱਗ ਰਹੇ ਆ, ਰਸਤਿਆਂ 'ਚ ਫੈਲਿਆ ਵਾ, ਲੋਕਾਂ ਦੇ ਘਰਾਂ 'ਚ ਬਦਬੂਦਾਰ ਪਾਣੀ ਜਿਹੜਾ ਫੈਲ ਰਿਹਾ ਵਾ ਤੇ ਜਿਸ ਕਰਕੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੇ ਲੋਕਾਂ ਨੇ ਵੱਡੀ ਗਿਣਤੀ ਇਕੱਤਰ ਹੋ ਕੇ ਕੱਲ੍ਹ ਇੱਕ ਮੀਡੀਆ ਦਾ ਸਹਾਰਾ ਲਿਆ ਸੀਗਾ। ਉਹਦੇ ਸੰਬੰਧ ਵਿੱਚ ਮੈਡਮ ਕੀ ਕਹਿਣਾ ਚਾਹੁੰਦੇ ਹੋ?
ਦੇਖੀਏ, ਇਹ ਮਸਲਾ ਤੁਹਾਡੇ ਰਾਹੀਂ ਸਾਡੇ ਧਿਆਨ ਵਿੱਚ ਆਇਆ ਆ ਗਿਆ। ਅਸੀਂ ਇਸ ਦਾ ਜਲਦੀ ਤੋਂ ਜਲਦੀ ਹੱਲ ਕਰਾਂਗੇ ਤਾਂ ਜੋ ਪਬਲਿਕ ਨੂੰ ਕੋਈ ਵੀ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ।
ਠੀਕ ਹੈ, ਠੀਕ ਹੈ ਮੈਡਮ, ਧੰਨਵਾਦ।